ਦੋਸਤੋ, ਸੁਰੇਸ਼ ਸਿੰਘ ਖਾਲਸਾ ਪ੍ਰਵਾਸੀ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਵੀਰ ਨਾ ਸੋਸ਼ਲ ਮੀਡੀਆ ਤੇ ਗੁਰੂਆਂ ਦਾ ਸ਼ਬਦ ਗੁਰਬਾਣੀ ਗਾਉਂਦਾ ਰਹਿੰਦਾ ਹੈ ਤੇ ਗੁਰੂ ਵਾਲਾ ਬਣੀਏ ਵੀਰ ਜੀ ਗਾਉਂਦਾ ਰਹਿੰਦਾ ਹੈ ਤੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਹੈ। ਤੇ ਆਹ ਵੀਡੀਓ ਦੇ ਵਿੱਚ ਨਾ ਤੁਸੀਂ ਦੇਖ ਲਓ ਕਿ ਗਿੱਧੇ ਵਾਲਿਆਂ ਦੀ ਵੀਡੀਓ ਨਾ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤੇ ਗਿੱਧੇ ਵਾਲੇ ਤੁਸੀਂ ਦੇਖੋ ਕਿ ਵਿਆਹ ਦੇ ਵਿੱਚ ਬੋਲੀਆਂ ਪਾਉਂਦੇ ਹੁੰਦੇ ਨੇ ਤੇ ਦੇਖੋ ਪ੍ਰਵਾਸੀ ਵੀਰ ਦਾ ਨਾ ਦੇਖੋ ਉਹਦਾ ਸ਼ਬਦ ਗਾ ਕੇ ਦੇਖੋ ਉਸ ਦਾ ਮਜ਼ਾਕ ਬਣਾ ਰਹੇ ਨੇ ਤੇ ਹੱਸ ਰਹੇ ਨੇ। ਤੇ ਸੋਚ ਕੇ ਦੇਖੋ ਵੀ ਕਿੱਡੀ ਵੱਡੀ ਗੱਲ ਹੈ ਕਿ ਕਿਸੇ ਹੋਰ ਧਰਮ ਦਾ ਬੰਦਾ ਤੁਸੀਂ ਦੇਖੋ ਪ੍ਰਵਾਸੀ ਹੋ ਕੇ ਦੇਖੋ ਸਿੰਘ ਸਜਿਆ ਪੰਜਾਬ ਦੇ ਵਿੱਚ ਆ ਕੇ ਤੇ ਆਪਣੇ ਲੋਕ ਦੇਖੋ ਉਸ ਦਾ ਮਜ਼ਾਕ ਬਣਾ ਰਹੇ ਨੇ ਤੇ ਉਸ ਦਾ ਵਿਰੋਧ ਕਰ ਰਹੇ ਨੇ। ਬਾਕੀ ਅੱਗੇ ਤੁਸੀਂ ਇੱਕ ਵਾਰ ਪੂਰੀ ਵੀਡੀਓ ਸੁਣੋ, ਵੀਡੀਓ ਸੁਣਨ ਤੋਂ ਬਾਅਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ। ਨਸ਼ਾ ਨਹੀਂ ਕਰਨਾ ਵੀਰ ਜੀ, ਨਸ਼ਾ ਨਹੀਂ ਕਰਨਾ, ਨਸ਼ਾ ਨਹੀਂ ਕਰਨਾ ਵੀਰ ਜੀ, ਨਸ਼ਾ ਨਹੀਂ ਕਰਨਾ। ਬੜੀ ਯਾਦ ਸਤਾਵੇ ਪੰਜਾਬ ਦੀ ਲਹਿਰ ਜੀ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਬੱਲੇ ਬੱਲੇ।
ਬਾਕੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਬਾਕੀ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਜਾਇਓ। ਮਿਲਦੇ ਹਾਂ ਕੋਈ ਨਵੀਂ ਵੀਡੀਓ ਲੈ ਕੇ, ਤਬ ਤੱਕ ਲਈ ਰੱਬ ਰਾਖਾ।